kangna ranaut ਦੇ ਥੱਪੜ ਮਾਰਨ ਵਾਲੀ kulwinder kaur ਸੁਰਖੀਆਂ ਦੇ ਵਿੱਚ ਆ ਗਈ ਹੈ ਤੇ ਪੂਰੇ ਪੰਜਾਬ ਤੋਂ ਉਸ ਨੂੰ ਹਮਾਇਤ ਪ੍ਰਾਪਤ ਹੋਈ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਜਿੱਥੇ ਉਸ ਨੂੰ ਹਮਾਇਤ ਮਿਲੀ ਉੱਥੇ ਕਈ ਲੋਕ ਇਸ ਗੱਲ ਤੋਂ ਚਿੰਤਾ ਦੇ ਵਿੱਚ ਸਨ ਕਿ kulwinder kaur ਨੂੰ ਕਿਤੇ ਨੌਕਰੀ ਦੇ ਵਿੱਚੋਂ ਕੱਢ ਨਾ ਦਿੱਤਾ ਜਾਵੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਆਖਰ kulwinder kaur ਹੈ ਕੌਣ। ਪਿਛਲੇ 15 ਸਾਲਾਂ ਤੋਂ CISF ਦੇ ਵਿੱਚ kulwinder kaur ਕੰਮ ਕਰ ਰਹੀ ਹੈ ਤੇ ਉਸ ਦਾ ਪਤੀ ਵੀ CISF ਦੇ ਵਿੱਚ ਉਸ ਦੇ ਨਾਲ ਹੀ ਉਸੇ ਏਅਰਪੋਰਟ ਤੇ ਕੰਮ ਕਰ ਰਿਹਾ ਹੈ ਤੇ ਉਸ ਦੀ ਨੌਕਰੀ ਦੇ ਉੱਤੇ ਪਿਛਲੀ ਨੌਕਰੀ ਜਿਹੜੀ ਆ ਉਹ ਸਾਰੀ ਬੇਦਾਗ ਰਹੀ ਆ, ਕਦੇ ਵੀ ਉਸ ਦੇ ਨਾਲ ਉੱਤੇ ਕੋਈ ਵੀ ਐਲੀਗੇਸ਼ਨ ਨਹੀਂ ਲੱਗਾ। ਤੇ kangna ranaut ਦੇ ਨਾਲ ਉਸ ਦੀ ਕਹਾ ਸੁਣੀ ਹੋਈ ਸੀ। ਕਹਾ ਸੁਣੀ ਇਸ ਗੱਲ ਨੂੰ ਲੈ ਕੇ ਹੋਈ ਸੀ ਕਿ ਉਹ ਉਸ ਦਾ ਪਰਸ ਦਾ ਸਕੈਨ ਕਰਨਾ ਚਾਹੁੰਦੀ ਸੀ ਤੇ kangna ranaut ਨਵੀਂ ਨਵੀਂ MP ਬਣੀ ਸੀ ਤੇ ਉਹ ਆਪਣੇ MP ਬਣੇ ਦੇ ਘਮੰਡ ਦੇ ਵਿੱਚ ਆਪਣਾ ਪਰਸ ਅਤੇ ਫੋਨ ਸਕੈਨ ਨਹੀਂ ਕਰਵਾ ਰਹੀ ਸੀ। ਇਸ ਤੋਂ ਬਾਅਦ ਇਹਨਾਂ ਦੋਵਾਂ ਦੇ ਵਿੱਚ ਕਹਾ ਸੁਣੀ ਹੋਈ ਤੇ kangna ranaut ਨੇ ਉਸ ਨੂੰ ਕੌਰ ਅੱਤਵਾਦੀ ਆਖਿਆ। ਉਸ ਤੋਂ ਬਾਅਦ ਇਹ ਸਾਰਾ ਮਾਮਲਾ ਵਿਗੜ ਗਿਆ ਜਦੋਂ kulwinder kaur ਨੇ ਉਸਦੇ ਥੱਪੜ ਮਾਰ ਦਿੱਤਾ ਤੇ ਹੁਣ ਉਸ ਦੀ ਜਿਹੜੀ ਗ੍ਰਿਫਤਾਰੀ ਹੋਈ ਆ ਉਹਨੂੰ ਵੀ ਗੈਰ ਕਾਨੂੰਨੀ ਠਹਿਰਾ ਦਿੱਤਾ ਗਿਆ, ਕਿਉਂਕਿ ਜਿਹੜੀ ਐਂਟਰੀ ਗੇਟ ਜਿੱਥੋਂ kangna ranaut enter ਹੋਈ ਸੀ ਏਅਰਪੋਰਟ ਦੇ ਵਿੱਚ, ਉਹ ਐਂਟਰੀ ਗੇਟ ਪੰਜਾਬ ਦੇ ਹਿੱਸੇ ਵਿੱਚ ਆਉਂਦਾ ਹੈ ਤੇ ਪੰਜਾਬ ਪੁਲਿਸ ਹੀ ਜੇ ਕੋਈ ਉੱਥੇ ਅਜਿਹੀ ਘਟਨਾ ਹੁੰਦੀ ਆ ਤੇ ਪੰਜਾਬ ਪੁਲਿਸ ਉੱਥੇ ਕਾਰਵਾਈ ਕਰ ਸਕਦੀ ਆ। ਪਰ ਚੰਡੀਗੜ੍ਹ ਪੁਲਿਸ ਨੇ ਭਾਜਪਾ ਦੇ ਕਹਿਣ ਦੇ ਉੱਤੇ kulwinder kaur ਨੂੰ ਗ੍ਰਿਫਤਾਰ ਕਰ ਲਿਆ ਤੇ CISF ਨੇ ਉਸ ਨੂੰ ਸਸਪੈਂਡ ਕਰ ਦਿੱਤਾ। ਹੁਣ ਤੁਹਾਨੂੰ ਦੱਸਦੇ ਹਾਂ ਕਿ ਜਿਹੜੇ ਲੋਕ ਚਿੰਤਾ ਦੇ ਵਿੱਚ ਆ ਕਿ kulwinder kaur ਦਾ ਭਵਿੱਖ ਕੀ ਹੋਵੇਗਾ, ਉਸ ਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ, ਉਹਨਾਂ ਨੂੰ ਦੱਸਣਾ ਚਾਹੁੰਦੇ ਆ ਕਿ kulwinder kaur ਜਿਸਨੇ ਕਿਸਾਨ ਬੀਬੀਆਂ ਦੇ ਉੱਤੇ ਜਿਹੜੇ kangna ranaut ਪੁੱਠੇ ਸਿੱਧੇ ਬੋਲ ਬੋਲਦੀ ਸੀ ਉਸ ਨੂੰ ਜਿਹੜੀ ਮੱਤ ਦਿੱਤੀ ਆ, ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚੋਂ ਹੀ ਨਹੀਂ ਵਿਦੇਸ਼ਾਂ ਦੇ ਵਿੱਚੋਂ ਵੀ ਉਸ ਦੇ ਨਾਲ ਹਮਾਇਤ ਪ੍ਰਗਟ ਕਰਨ ਵਾਲਿਆਂ ਦੀ ਕੋਈ ਥੋੜ ਨਹੀਂ ਗੀ। ਤੇ ਹੁਣ ਉਸ ਨੂੰ ਕਈ ਆਫਰਾਂ ਵੀ ਦੇ ਰਹੇ ਆ ਜਿਹੜੇ ਆਖ ਰਹੇ ਆ ਕਿ ਉਸ ਨੂੰ ਉਹ ਪ੍ਰਾਈਵੇਟ ਨੌਕਰੀ ਉਸ ਤੋਂ ਵਧੀਆ ਜਿਹੜੀ ਸੈਲਰੀ ਤੇ ਦਿੱਤੀ ਜਾਵੇਗੀ। ਤੇ ਉੱਥੇ ਨਾਲ ਦੀ ਨਾਲ ਰੁਲਦੂ ਸਿੰਘ ਮਾਨਸਾ ਕਿਸਾਨ ਨੇਤਾ ਨੇ ਤਾਂ ਇੱਥੋਂ ਤੱਕ ਆਖ ਦਿੱਤਾ ਕਿ ਕਿਸਾਨ ਬੀਬੀਆਂ ਨੂੰ ਜਿਸ ਤਰੀਕੇ ਦੇ ਨਾਲ ਕੰਗਣਾ ਨੇ ਉਹਨਾਂ ਨੂੰ ਜਿਹੜੇ ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਾਈ ਸੀ ਤੇ kulwinder kaur ਨੇ ਉਸ ਦਾ ਬਦਲਾ ਲੈ ਲਿਆ ਤੇ ਪੰਜਾਬੀ ਦਿਲ ਦੇ ਖੁੱਲ੍ਹੇ ਆ, ਉਸ ਨੂੰ ਜਿਮਨੀ ਚੋਣ ਦੇ ਵਿੱਚ MLA ਜਾਂ ਫਿਰ ਆਉਣ ਵਾਲੇ ਭਵਿੱਖ ਦੇ ਵਿੱਚ MP ਵੀ ਚੁਣ ਸਕਦੇ ਆ, ਕਿਉਂਕਿ ਉਸਨੇ ਜਿਹੜੀਆਂ ਬੀਬੀਆਂ ਨੂੰ ਆਪੱਤੀਜਨਕ ਸ਼ਬਦ kangna ranaut ਵੱਲੋਂ ਬੋਲੇ ਗਏ ਸੀ ਉਸ ਨੂੰ ਮੱਤ ਜਿਹੜੀ ਦਿੱਤੀ ਆ। ਹੁਣ ਤੁਹਾਨੂੰ ਦੱਸਦੇ ਆ ਕਿ kangna ranaut ਮੰਡੀ ਤੋਂ ਨਵੀਂ ਨਵੀਂ ਸੰਸਦ ਬਣੀ ਆ ਤੇ ਜਿੱਥੇ ਕਾਂਗਰਸ ਪਾਰਟੀ ਨੂੰ ਪੰਜਾਬ ਦੇ ਵਿੱਚ ਵਧੀਆ ਜਿਹੜੀ ਹਮਾਇਤ ਪ੍ਰਾਪਤ ਹੋਈ ਆ, ਪਰ ਕਾਂਗਰਸ ਪਾਰਟੀ ਦੇ ਜਿਹੜੇ ਉਹਨਾਂ ਦੇ ਵਿਰੋਧੀ ਕੈਂਡੀਡੇਟ ਸੀਗੇ kangna ranaut ਦੇ, ਉਹ ਵੀ kangna ranaut ਦੀ ਹਮਾਇਤ ਦੇ ਵਿੱਚ ਉਤਰ ਆਈ ਆ। ਉਹਨਾਂ ਵੱਲੋਂ ਵੀ ਇਹ ਗੱਲ ਆਖੀ ਜਾ ਰਹੀ ਹੈ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਜੋ ਵੀ ਹੋਇਆ ਉਹ ਨਹੀਂ ਹੋਣਾ ਚਾਹੀਦਾ ਸੀ, ਕਿਸੇ ਵੀ MP ਨੂੰ ਇਸ ਤਰੀਕੇ ਦੇ ਨਾਲ ਅਪਮਾਨਿਤ ਨਹੀਂ ਕਰਨਾ ਚਾਹੀਦਾ ਸੀ। ਪਰ ਪੰਜਾਬ ਦਾ ਕੋਈ ਵੀ ਪੋਲੀਟੀਕਲ ਲੀਡਰ ਹਾਲੇ ਤੱਕ ਨਾ ਤਾਂ kulwinder kaur ਦੇ ਹੱਕ ਦੇ ਵਿੱਚ ਆਇਆ ਤੇ ਨਾ ਹੀ kangna ranaut ਦੇ ਹੱਕ ਦੇ ਵਿੱਚ ਆਇਆ। ਵੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦਾ ਕੀ ਰੁਖ ਰਹਿੰਦਾ, ਕਿਉਂਕਿ ਜਿਹੜੀ kulwinder kaur ਦੀ ਗ੍ਰਿਫਤਾਰੀ ਹੋਈ ਆ ਉਹ ਵੀ ਗੈਰ ਕਾਨੂੰਨੀ ਆ।
ਜਿੱਥੇ ਉਸ ਨੂੰ ਪੰਜਾਬ ਪੁਲਿਸ ਗ੍ਰਿਫਤਾਰ ਕਰ ਸਕਦੀ ਹੈ, ਕਿਉਂਕਿ ਜਿਹੜਾ ਐਂਟਰੀ ਗੇਟ ਆ ਉਹ ਪੰਜਾਬ ਦੇ ਹਿੱਸੇ ਵਿੱਚ ਆਉਂਦਾ ਤੇ ਜੇ ਕੋਈ ਉੱਥੇ ਕੋਈ ਗੱਲ ਹੁੰਦੀ ਆ ਤੇ ਉੱਥੇ ਪੰਜਾਬ ਪੁਲਿਸ ਹੀ ਜਿਹੜੀ ਆਪਣੀ ਉੱਥੇ ਸਰਵਿਸ ਦੇ ਸਕਦੀ ਹੈ। ਪਰ ਚੰਡੀਗੜ੍ਹ ਪੁਲਿਸ ਨੇ ਭਾਜਪਾ ਦੇ ਕਹਿਣ ਤੇ, kangna ranaut ਦੇ ਕਹਿਣ ਤੇ ਜਿਹੜੀ kulwinder kaur ਆ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਹਾਲੇ ਤੱਕ ਕੋਈ ਅਗਲੀ ਕਾਰਵਾਈ ਪਤਾ ਨਹੀਂ ਲੱਗੀ। ਪਰ ਪਰਿਵਾਰ ਪੂਰੀ ਤਰ੍ਹਾਂ ਦੇ ਨਾਲ kulwinder kaur ਦੇ ਨਾਲ ਹੈ ਤੇ ਪੂਰੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦੇ ਜਿੰਨੇ ਵੀ ਆਗੂ ਆ, ਚਾਹੇ ਉਹ ਰੁਲਦੂ ਸਿੰਘ ਮਾਨਸਾ ਹੋਵੇ ਜਾਂ ਫਿਰ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੁੰਦੀ ਹੈ ਤੇ ਅਸੀਂ ਉਸ ਨੂੰ ਨਿਆਂ ਦਿਵਾਉਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਉਸ ਕੁੜੀ kulwinder kaur ਦਾ ਸਾਥ ਦੇਵਾਂਗੇ। ਹੁਣ ਵੇਖਣਾ ਹੋਵੇਗਾ ਕਿ ਉਸ ਦੇ ਉੱਤੇ ਕੀ ਕਾਰਵਾਈ ਹੁੰਦੀ ਹੈ, ਕਿਉਂਕਿ ਕਾਫੀ ਜ਼ਿਆਦਾ ਹਾਈਲਾਈਟ ਹੋ ਗਿਆ ਮਾਮਲਾ ਤੇ।